ਔਰ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ, ਅਨੰਦਪੁਰ ਸਾਹਿਬ ਦਾ ਔਰ ਕੀਰਤਪੁਰ ਸਾਹਿਬ ਦਾ ਔਰ ਰੋਪੜ ਦੇ ਸਾਰੇ ਗੁਰਦੁਆਰਾ ਸਾਹਿਬ ਦਾ, ਭੱਠਾ ਸਾਹਿਬ ਦਾ ਔਰ ਮਹਾਰਾਜਾ ਰਣਜੀਤ ਸਿੰਘ ਬਾਗ ਦਾ, ਜੋ ਉੱਥੇ ਸੰਧੀ ਹੋਈ, ਉਹ ਖਾਲਸਾ ਰਾਜ ਦੀ ਜਿਹੜੇ ਨਿਸ਼ਾਨੇ ਨੇ, ਉਹ ਉਹਨਾਂ ਸਾਰਿਆਂ ਦਾ ਉਹਨਾਂ ਨੇ ਇਤਿਹਾਸ ਖਤਮ ਕਰ ਦਿੱਤਾ ਜੀ। ਆਪਣੀ ਜਿਹੜੀ ਉਹਨਾਂ ਦੀ E I A report ਬਣੀ ਹੈ, ਇੱਕ EnvironmentalImpactAssessment study report ਹੁੰਦੀ ਹੈ, ਜਿਹਦੇ ਵਿੱਚ ਸਰਵੇ ਕਰਨਾ ਹੁੰਦਾ ਵੀ ਕਿੰਨੀਆਂ ਕੁ ਹਿਸਟੋਰੀਕਲ ਪਲੇਸਸ, ਵਰਸ਼ਿਪ ਪਲੇਸਸ ਜਿਹੜੀਆਂ ਇਸ ਏਰੀਆ ਦੇ ਵਿੱਚ ਹੈਗੀਆਂ, ਜਾਂ ਜਿੰਨਾ ਵੀ ਜੋ ਪਾਣੀ ਦੇ ਸੋਮੇ ਨੇ, ਕਿੰਨੀ ਵਸੋਂ ਆ, ਕਿੰਨੇ ਪਿੰਡ ਆ, ਉਹ ਸਾਰਾ ਉਹਨਾਂ ਨੇ ਉੱਥੇ ਉਹ ਕਰਨਾ ਹੁੰਦਾ। ਉਹਦੇ ਵਿੱਚ ਉਹਨਾਂ ਨੇ ਸਾਡੇ ਸ਼੍ਰੀ ਚਮਕੌਰ ਸਾਹਿਬ ਦਾ ਔਰ ਬਾਕੀ ਸਾਡਾ ਸਾਰਾ ਸਿੱਖ ਇਤਿਹਾਸ ਖਤਮ ਕਰਤਾ ਜੀ। ਉਹਦੇ ਵਿੱਚ ਉਹਨਾਂ ਨੇ ਉੱਥੇ ਸਿਰਫ ਦੋ ਗੁਰਦੁਆਰਾ ਸਾਹਿਬ ਸਾਡੇ ਸ਼ਾਮਲ ਕੀਤੇ, ਉਹਨਾਂ ਦੀ ਹਿਸਟਰੀ ਨਹੀਂ ਨਾਲ ਲਿਖੀ ਹੈ। ਉਹਦੇ ਵਿੱਚ ਇਹਨਾਂ ਨੇ ਰੋਪੜ ਦਾ ਪੰਜ ਸੌ ਸਾਲ ਪੁਰਾਣਾ ਇਤਿਹਾਸ ਤਾਂ ਲਿਖਤਾ, ਜੋ ਪੰਜ ਸੌ ਸਾਲ ਪਹਿਲਾਂ ਹੁੰਦਾ ਸੀਗਾ, ਲੇਕਿਨ ਉਸ ਤੋਂ ਬਾਅਦ ਜਿਹੜਾ ਸਿੱਖ ਰਾਜ ਦੀਆਂ ਨਿਸ਼ਾਨੀਆਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ, ਉਹ ਨਹੀਂ ਲਿਖੀਆਂ। ਜਿਹੜਾ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਵਿੱਚ ਸੰਧੀ ਹੋਈ ਹੈ ਅੰਗਰੇਜ਼ਾਂ ਦੇ ਨਾਲ, ਉਹ ਨਹੀਂ ਲਿਖੀ ਗਈ। ਜਿਹੜਾ ਉੱਥੇ ਟਿੱਲਾ ਹੈ, ਉਹਦੇ ਬਾਰੇ ਨਹੀਂ ਲਿਖਿਆ ਵਾ। ਜਿਹੜੇ ਖਾਲਸਾ ਰਾਜ ਦੀ ਉੱਥੇ ਚੌਂਕੀ ਸੀ, ਅਨੰਦਪੁਰ ਸਾਹਿਬ ਦੇ ਵਿੱਚ ਖਾਲਸੇ ਦੀ ਜਨਮ ਭੂਮੀ ਆ, ਉਹ ਖਾਲਸੇ ਦਾ ਜਨਮ ਹੋਇਆ, ਉਹਦੇ ਬਾਰੇ ਕੁਝ ਨਹੀਂ ਲਿਖਿਆ ਵਾ। ਗੁਰੂ ਸਾਹਿਬ ਦੇ ਪੁੱਤਰਾਂ ਦੇ ਜਨਮ, ਸਾਹਿਬਜ਼ਾਦੇ, ਚਾਰੇ ਸਾਹਿਬਜ਼ਾਦੇ ਦੇ ਜਨਮ ਉੱਥੇ ਹੁੰਦੇ ਨੇ, ਉਹਨਾਂ ਬਾਰੇ ਕੁਝ ਨਹੀਂ ਲਿਖਿਆ ਹੋਇਆ। ਕਿਲੇ ਆਨੰਦਗੜ੍ਹ ਬਾਰੇ ਨਹੀਂ ਕੁਝ ਵੀ ਲਿਖਿਆ ਵਾ। ਹੋਰ ਗੁਰੂ ਕੀ ਲਾਹੌਰ ਸਾਡੇ ਅੱਗੇ ਨੇ ਗੁਰਦੁਆਰਾ ਸਾਹਿਬ, ਉਹਨਾਂ ਬਾਰੇ ਕੁਝ ਨਹੀਂ ਲਿਖਿਆ ਹੈਗਾ। ਬਸ ਇੱਥੇ ਲਿਖਤਾ, "The Hola Fair, popularly known as Hola Mohalla, is a unique event held every year at Anandpur Sahib on the day following the Holi festival." ਮਤਲਬ ਹੋਲੇ ਦੀ ਹੋਂਦ ਵੀ ਉਹਨਾਂ ਨੇ ਕਰਤੀ ਵੀ ਹੋਲੀ ਨਾਲ ਜੋੜਤੀ ਵੀ ਇਹ ਹੋਲੀ ਦੇ ਕਰਕੇ ਮਨਾਇਆ ਜਾਂਦਾ। ਉੱਥੇ ਪੰਜ ਡਿਪਾਰਟਮੈਂਟਾਂ ਦੇ ਵਿੱਚ ਇਹ ਲੀਗਲਾਈਜ਼ ਤੌਰ ਤੇ ਜਮ੍ਹਾਂ ਹੋਣਾ, ਸੈਂਟਰ ਸਰਕਾਰ ਦੇ ਵਿੱਚ ਪੰਜ ਮਹਿਕਮਿਆਂ ਦੇ ਵਿੱਚ ਉੱਥੇ ਲੀਗਲਾਈਜ਼ ਤੌਰ ਤੇ ਇਹ ਡਾਕੂਮੈਂਟ ਹੈ ਜਿਹੜਾ ਸਟੋਰ ਹੋਣਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਲ, ਦੋ ਸਾਲ, ਸੌ ਸਾਲ, ਦੋ ਸੌ ਸਾਲ ਬਾਅਦ ਇਹੀ ਡਾਕੂਮੈਂਟ ਹੈ ਜਿਹੜਾ ਲੀਗਲ ਬਣ ਜਾਣਾ ਜੀ। ਅੱਗੇ ਆ ਕੇ ਇਹੀ ਆ ਜਾਣਾ ਵੀ ਉਦੋਂ ਸਰਵੇ ਹੋਇਆ ਸੀਗਾ, ਉਦੋਂ ਕਿਸੇ ਨੇ ਇਤਰਾਜ਼ ਨਹੀਂ ਕੀਤਾ, ਕੋਈ ਗੱਲ ਨਹੀਂ ਹੋਈ। ਉਹ ਸਾਡੀ ਸਾਰੀ ਹਿਸਟੋਰੀ ਹਿਸਟਰੀ ਹੈ ਜਿਹੜੀ Sikhism ਦੀ, ਉਹ ਡਿਲੂਟ ਕਰ ਦੇਣਗੇ। ਜਦੋਂ ਪੂਰੀ ਤਰ੍ਹਾਂ ਵਿਰੋਧਤਾ ਹੋ ਗਈ, ਅਸੀਂ ਪਬਲਿਕ ਹੀਅਰਿੰਗ ਦੇ ਵਿੱਚ ਇਹਨੂੰ ਹਰਾਤਾ, ਉਦੋਂ ਇਹ ਜਿਹੜੀ ਕੰਪਨੀ ਹੈ ਇਹ ਚੁੱਪ ਹੋ ਕੇ ਬੈਠ ਗਈ। ਪਰੰਤੂ ਜਦੋਂ ਪਿੱਛੇ ਹੁਣ ਹੜ੍ਹ ਆਏ ਆ ਪੂਰੇ ਪੰਜਾਬ ਦੇ ਵਿੱਚ, ਉਦੋਂ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਨੇ ਇੱਕ ਆਪਣਾ ਗਰੁੱਪ ਬਣਾ ਲਿਆ ਰੰਗਲੇ ਪੰਜਾਬ ਦੇ ਨਾਂ ਤੇ। ਉਹ ਪੈਸਾ ਮੰਗਣ ਲੱਗ ਗਏ ਵੀ ਦਾਨ ਦੇ ਦਿਓ, ਸਰਕਾਰ ਨੇ ਅੱਗੇ ਕੰਮ ਕਰਨਾ। ਉਹਦੇ ਵਿੱਚ ਇਹ ਕੰਪਨੀ ਇਕਵੰਜਾ ਲੱਖ ਰੁਪਏ ਜਾ ਕੇ ਦੇ ਕੇ ਆਉਂਦੀ ਆ ਆਮ ਆਦਮੀ ਪਾਰਟੀ ਨੂੰ। ਭਗਵੰਤ ਮਾਨ ਸਾਹਿਬ ਨਾਲ ਫੋਟੋ ਆਉਂਦੀ ਆ, ਚਾਹ ਪੀ ਕੇ ਆਉਂਦੇ ਨੇ ਉੱਥੇ। ਉਸ ਤੋਂ ਬਾਅਦ ਦੁਬਾਰਾ ਫੇਰ ਚੋਰ ਰਸਤਿਆਂ ਰਾਹੀਂ ਇਸ ਕੰਪਨੀ ਨੂੰ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਦੁਬਾਰਾ ਤੋਂ ਫੇਰ। ਸਿੰਘ ਸਾਹਿਬ ਨੇ ਕਿਹਾ ਜੀ ਵੀ ਇੱਕ ਤਾਂ ਸਰਕਾਰ ਨੂੰ ਬੁਲਾਉਣਗੇ, ਸਰਕਾਰ ਨਾਲ ਗੱਲ ਕਰਨਗੇ ਵੀ ਐਡੀ ਵੱਡੀ ਕੁਤਾਹੀ ਹੈ ਜਿਹੜੀ, ਇਹ ਐਡਾ ਬੜਾ ਸਿੱਖ ਸਮਾਜ ਦੇ ਨਾਲ ਧੋਖਾ ਹੋ ਰਿਹਾ ਔਰ ਧੋਖਾ ਹੋ ਵੀ ਪੰਜਾਬ ਸਰਕਾਰ ਦੀ ਸ਼ਹਿ ਤੇ ਰਿਹਾ, ਤਾਂ ਉਹਦੇ ਬਾਰੇ ਸਿੰਘ ਸਾਹਿਬ ਨੇ ਕਿਹਾ ਵੀ ਅਸੀਂ ਗੰਭੀਰ ਨੋਟਿਸ ਲਵਾਂਗੇ।